novel ਜੰਗ ਜਾਂ ਅਮਨ(ਲੇਖਕ-ਸੋਹਨ ਸਿੰਘ ਸੀਤਲ)ਪਾਗ ਚੌਥਾ। ਆ, ਅੱਜ ਮੈਂ ਤੈਨੂੰ ਹੁਸਨ ਬਾਨੋ ਵਿਖਾਵਾਂ। ਸਾਦਿਕ ਨੇ ਪਿਆਰ ਨਾਲ ਸਾਦਿਕ ਨੇ ਪਿਆਰ ਨਾਲ ਮਹਿੰਦਰ ਦਾ ਹੱਥ ਫੜ ਕੇ ਕਿਹਾ। "ਚਲੋ ਸ਼ਾਹ ਬ੍ਰਹਮ ਜੀ।" ਮਹਿੰਦਰ ਨੇ ਵਿਅੰਗ ਨਾਲ ਉੱਤਰ ਦਿੱਤਾ। "ਓਏ, ਸ਼ਾਹ ਬ੍ਰਹਮ ਵਰਗੇ ਤਾਂ ਕਈ ਹੋਣਗੇ, ਸਾਡੇ ਵਰਗਾ ਈ ਕੋਈ ਨਹੀਂ ਲੱਭਣਾ।" ਸਾਦਿਕ ਨੇ ਚਮਕੀਲੇ ਕਾਲੇ ਰੰਗ ਉੱਤੇ ਮਾਣ ਕਰਦਿਆਂ ਕਿਹਾ। ਤਰਨ ਤਾਰਨ ਚੌਂਕੇ ਦਾ ਮੇਲਾ ਹੋਣ ਕਰਕੇ ਖ਼ਾਲਸਾ ਸਕੂਲ ਵਿੱਚ ਸਵਖ਼ਤੇ ਛੁੱਟੀ ਹੋ ਗਈ। ਮਹਿੰਦਰ ਤੇ ਸਾਦਿਕ ਕੱਛੀਂ ਕਿਤਾਬਾਂ ਮਾਰੀ ਮਗਰਲੇ ਦੇ ਘਰ ਦੇ ਘਰ ਨੂੰ ਜਾ ਰਹੇ ਸਨ। ਇੱਕ ਗਲੀ ਦੇ ਮੋੜ 'ਤੇ ਜਾ ਕੇ ਸਾਦਿਕ ਨੇ ਕਿਸੇ ਨੂੰ ਸੁਣਾਉਣ ਦੇ ਇਰਾਦੇ ਨਾਲ ਜ਼ਰਾ ਕੁ ਉਚੇਰੀ ਕਿਹਾ, "ਐਤਕੀਂ ਮੱਸਿਆ ਚੰਗੀ ਲੱਗੇਗੀ।" ਉਸ ਦਾ ਤੀਰ ਨਿਸ਼ਾਨੇ ਬੈਠਾ। ਉਹ ਗਲੀ ਵੱਲ ਮੁੜੇ ਹੀ ਸਨ ਜਾਂ ਨਾਲ ਦੇ ਘਰ ਵਿੱਚੋਂ ਇੱਕ ਪੰਦਰਾਂ-ਸੋਲਾਂ ਸਾਲਾਂ ਦੀ ਮੁਟਿਆਰ ਛੇਤੀ ਨਾਲ ਬਾਹਰ ਨਿਕਲੀ। ਸਾਦਿਕ ਵੱਲੇ ਵੇਖ ਕੇ ਉਹ ਕਲੀ ਵਾਂਗ ਖਿੜਨ ਹੀ ਲੱਗੀ ਸੀ ਜਾਂ ਸੱਜੇ ਹੱਥ ਆ ਰਹੇ ਮਹਿੰਦਰ ਉੱਤੇ ਨਿਗਾਹ ਪੈਂਦਿਆਂ ਉਹ ਥੋੜ੍ਹਾ ਜਿਹਾ ਝਿਪ ਗਈ। ਉਹ ਸ਼ਰਮਾਈ ਹੋਈ ਪਿਛਾਂਹ ਮੁੜਨ ਹੀ ਲੱਗੀ ਸੀ ਜਾਂ ਸਾਦਿਕ ਨੇ ਪੂਰੇ ਹੰਮ੍ਹੇ ਨਾਲ ਆਵਾਜ਼ ਮਾਰੀ, "ਚਿਰਾਗੋ।" ਉਹ ਨੀਵੀਂ ਪਾ ਕੇ ਖਲੋ ਗਈ। ਇਸੇ ਵਿੱਚ ਹੀ ਉਹਨੇ ਭਲਾਈ ਸਮਝੀ। "ਮਾਸੀ ਘਰ ਏ?" ਸਾਦਿਕ ਨੇ ਜ਼ਰਾ ਪੈਰ ਮਲਦਿਆਂ ਪੁੱਛਿਆ। "ਨਹੀਂ, ਉਹ ਪੇਕਿਆਂ ਨੂੰ ਗਈ ਹੋਈ ਏ।" ਚਿਰਾਗੋ ਨੇ ਸੰਗਦਿਆਂ-ਸੰਗਦਿਆਂ ਉੱਤਰ ਦਿੱਤਾ। ਉਹਦਾ ਕਲੇਜਾ ਜ਼ੋਰ-ਜ਼ੋਰ ਦਾ ਧੜਕ ਰਿਹਾ ਸੀ। "ਚੱਲ ਫਿਰ ਅੱਜ ਮੱਸਿਆ ਵੇਖਣ ਚੱਲੀਏ।" ਸਾਦਿਕ ਨੇ ਆਪਣੀ ਮੰਗ ਪੇਸ਼ ਕਰ ਦਿੱਤੀ। "ਊਹੂੰ।" ਛੋਟਾ ਜਿਹਾ ਉੱਤਰ ਦੇ ਕੇ ਚਿਰਾਗੋ ਪਿਛਾਂਹ ਪਰਤ ਗਈ। ਸਾਦਿਕ ਨੇ ਅਗਾਂਹ ਘਰ ਨੂੰ ਪੈਰ ਪੁੱਟਦਿਆਂ ਮਹਿੰਦਰ ਵੱਲੋਂ ਹੱਸਦੀਆਂ ਅੱਖਾਂ ਨਾਲ ਤੱਕਦਿਆਂ ਕਿਹਾ, "ਕਿਉਂ, ਵੇਖ ਲਈ ਓ ਮੇਰੀ ਲੈਲਾ, ਹਾਂ ਕਿ ਨਹੀਂ ਚੌਦ੍ਹਵੀਂ ਦੀ ਰਾਤ ਵਰਗੀ?" ਆਖੇ ਅੱਲਾ, ਜੋੜੀ ਜੁੜੂ ਸੁਨੱਖੀ, ਇੱਕ ਕਾਣਾ ਇੱਕ ਅੱਖੀ। ਚਿਰਾਗੋ ਇੰਨੀ ਕਾਲੀ ਨਹੀਂ ਸੀ ਜਿੰਨੀ ਸਾਦਿਕ ਸਾਬਤ ਕਰਨ ਦਾ ਯਤਨ ਕਰ ਰਿਹਾ ਸੀ। ਸਾਦਿਕ: ਤੇਰਾ ਮਾਲ ਇੰਨਾ ਮਾੜਾ ਨਹੀਂ ਜਿੰਨਾ ਤੂੰ ਕਹਿ ਰਿਹਾ ਏਂ। ਮਾੜਾ ਕਿਉਂ ਏ? ਇਸ ਤੋੜ ਦੇ ਜ਼ਮਾਨੇ ਵਿੱਚ ਡੰਗ ਸਾਰਨ ਨੂੰ ਚੰਗਾ ਏ। ਤੇ ਤੂੰ ਕਿਹੜਾ ਕਾਣਾ ਏਂ? ਕਦੇ ਸ਼ੀਸ਼ਾ ਵੇਖਿਆ ਸੀ? ਤੌਬਾ, ਮੇਰੀ ਸੂਰਤ ਵੇਖ ਕੇ ਸ਼ੀਸ਼ਾ ਸਲੇਟ ਨਾ ਬਣ ਜਾਊ। ਦੋਵੇਂ ਦੋਸਤ ਖਿੜਖਿੜਾ ਕੇ ਹੱਸ ਪਏ। ਮਹਿੰਦਰ ਨੇ ਅਗਾਂਹ ਵਧ ਕੇ ਸਾਦਿਕ ਨੂੰ ਜੱਫੀ ਵਿੱਚ ਲੈ ਲਿਆ। ਸਾਦਿਕ ਨੇ ਹੌਲੀ ਜਿਹੀ ਕਿਹਾ, "ਵੇਖੀਂ ਹੁਣ ਯਾਰਾਂ ਯਾਰਾਂ ਨਾਲ ਦਾਅ ਮਾਰੀ ਨਾ ਕਰ ਜਾਈਂ। ਮੇਰੀ ਮੰਗੇਤਰ ਤਾਂ ਵੇਖ ਲਈ ਊ। ਹੁਣ ਮੈਂ ਤੇਰੀ ਸ਼ਾਮੋ ਨਾਰ ਵੇਖ ਕੇ ਮੁੜਨਾ ਈ ਐ।"
ਵੇਖ ਜੀਂ ਸਦਕੇ ਲਈ, ਫੇਰ ਕਿਤੇ ਨਜ਼ਰ ਨਾ ਲਾ ਦੇਈਂ ਓਏ, ਕਾਲੇ ਰੰਗ ਦੀ ਤਾਂ ਨਜ਼ਰ ਹੀ ਨਹੀਂ ਲੱਗਦੀ।" ਇੰਨੇ ਨੂੰ ਸਾਦਿਕ ਦਾ ਘਰ ਆ ਗਿਆ। ਦੋਵੇਂ ਦੋਸਤ ਸੱਤਾਂ ਧੀਆਂ ਵਰਗੇ ਬੀਬੇ ਰਾਣੇ ਬਣ ਕੇ ਅੰਦਰ ਲੰਘ ਗਏ। "ਚਾਚੀ, ਸਲਾਮਾਨਾ।" ਮਹਿੰਦਰ ਨੇ ਨਿੱਤ ਦੇ ਬਣੇ ਸੁਭਾਅ ਅਨੁਸਾਰ ਸਾਦਿਕ ਦੀ ਮਾਂ ਨੂੰ ਹਸਾਉਣ ਵਾਸਤੇ ਕਿਹਾ। "ਅੱਲ੍ਹਾ ਦੀਆਂ ਰੱਖਾਂ, ਜੁਗ-ਜੁਗ ਜੀਵੋ ਪੁੱਤ।" "ਸਲਾਮਾਂ ਆਖਣ ਵਾਲੇ, ਤੇ ਝੁਆਰਾ ਲੁਆ ਕੇ ਮੂੰਹ ਕਿਉਂ ਲੁਕੋਈ ਫਿਰਦਾ ਏਂ ਬੱਚੂ? ਸਗੋਂ ਪਤਾਸੇ ਦੇਣ ਦਾ ਮਾਰਿਆ?" ਸਾਦਿਕ ਦੀ ਮਾਂ ਦੇ ਨਹੁਰੇ ਵਿੱਚ ਕਿੰਨੀ ਅਪਣੱਤ ਸੀ। "ਮੈਂ ਸੋਚਿਆ ਚਾਚੀ, ਪਤਾਸੇ ਕੀ ਘੱਲਣੇ, ਈਦ ਨੂੰ ਸ਼ੱਕਰ-ਸੇਵੀਆਂ ਪਹੁੰਚਾ ਦੇਵਾਂਗਾ।" ਮਹਿੰਦਰ ਨੇ ਚਾਚੀ ਦੇ ਗਿਲੇ ਨੂੰ ਹਾਸੇ ਵਿੱਚ ਬਦਲ ਦਿੱਤਾ। ਸਾਦਿਕ ਦੇ ਪੜ੍ਹਨ ਵਾਲੇ ਕਮਰੇ ਵਿੱਚ ਕਿਤਾਬਾਂ ਰੱਖ ਕੇ ਦੋਵੇਂ ਮਿੱਤਰ ਜਾਣ ਲੱਗੇ ਤਾਂ ਸਾਦਿਕ ਦੀ ਮਾਂ ਨੇ ਮਾਂਤਰੀ ਤੈਅ ਨਾਲ ਕਿਹਾ, "ਪੁੱਤਰ, ਪਾਣੀ ਤਾਂ ਪੀਂਦੇ ਜਾਓ ਘੁੱਟ-ਘੁੱਟ।" ਮਾਂ ਨੇ ਸ਼ਿਕੰਜਵੀ ਦੇ ਦੋ ਗਲਾਸ ਬਣਾ ਕੇ ਲਿਆ ਫੜਾਏ। ਦੋਵੇਂ ਮਿੱਤਰ ਪੀ ਕੇ ਹੱਸਦੇ-ਗੁਟਕਦੇ ਪਰਦੱਖਣਾ ਨੂੰ ਤੁਰ ਪਏ। ਦੋਹਾਂ ਨੇ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਟਕਾ-ਟਕਾ ਰੱਖ ਕੇ ਮੱਥਾ ਟੇਕਿਆ। ਫਿਰ ਦੋਵੇਂ ਹਰੀ ਕੀ ਪੌੜੀ ਉੱਤੇ ਚੁਗਲੀਆਂ ਲੈਣ ਜਾ ਬੈਠੇ। ਮਹਿੰਦਰ ਨੇ ਸਾਦਿਕ ਦੇ ਕੰਨ ਕੋਲ ਮੂੰਹ ਲਿਜਾ ਕੇ ਹੌਲੀ ਜਿਹੀ ਕਿਹਾ, "ਵੇਖੀਂ, ਸਾਡਾ ਸਰੋਵਰ ਨਾ ਜੂਠਾ ਕਰ ਦੇਈਂ ਓਏ, ਨਹੀਂ ਤਾਂ ਕਿਸੇ ਕੱਟੜਪੰਥੀ ਦੇ ਵੱਸ ਪਾ ਦੇਊਂਗਾ। ਪਹਿਲਾਂ ਬਾਬੇ ਮਰਦਾਨੇ ਨੂੰ ਤਾਂ ਉਠਾ ਲੈ ਗੁਰੂ ਮਹਾਰਾਜ ਕੋਲੋਂ, ਫਿਰ ਮੈਂ ਆਪੇ ਬਾਹਰ ਨਿਕਲ ਜਾਵਾਂਗਾ।" ਸਾਦਿਕ ਨੇ ਗੁਰੂ ਘਰ ਆਪਣਾ ਹੱਕ ਸਾਬਤ ਕਰ ਦਿੱਤਾ। ਇੱਧਰੋਂ ਵਿਹਲੇ ਹੋ ਕੇ ਦੋਵੇਂ ਪਰਦੱਖਣਾ ਕਰਨ ਵਾਸਤੇ ਖੱਬੇ ਹੱਥ ਨੂੰ ਤੁਰ ਪਏ। ਮਹਿੰਦਰ ਨੂੰ ਅੱਜ ਕਿਸੇ ਦੇ ਮਿਲਣ ਦੀ ਆਸ ਸੀ। ਉਹਦੀ ਵਿਚੋਲਣ ਨੇ ਦੱਸਿਆ ਸੀ ਕਿ ਉਹਦੀ ਮੰਗੇਤਰ ਪਾਲੋ ਇਸ ਮੱਸਿਆ ਤਾਈਂ ਸੀਬੋ ਨਾਲ ਜ਼ਰੂਰ ਆਵੇਗੀ। ਮਹਿੰਦਰ ਦੀ ਇਸ ਵੇਲੇ ਅਜੀਬ ਹਾਲਤ ਸੀ। ਕੋਈ ਅਣਮਿਣਵੀਂ ਖੁਸ਼ੀ ਉਹਦੇ ਜਵਾਨ ਅੰਗਾਂ ਵਿੱਚ ਅੰਗੜਾਈਆਂ ਲੈ ਰਹੀ ਸੀ। ਹਰ ਮੱਥੇ ਲੱਗਣ ਵਾਲੀ ਮੁਟਿਆਰ ਵਿੱਚੋਂ ਉਹ ਆਪਣੀ ਪਾਲੋ ਨੂੰ ਵੇਖਣ ਦਾ ਯਤਨ ਕਰ ਰਿਹਾ ਸੀ। ਉਹ ਤਿਹਾਈਆਂ ਅੱਖਾਂ ਨਾਲ ਕੁਮਾਰੇ ਰੂਪ ਵੱਲ ਵੇਖਦਾ ਦਿਲ ਕੋਲੋਂ ਪੁੱਛਦਾ, "ਇਹ ਹੋਵੇ?" ਅੱਗੋਂ ਡਾਵਾਂ-ਡੋਲ ਉੱਤਰ ਮਿਲਦਾ, "ਕੀ ਪਤਾ।" ਇਸ ਤਰ੍ਹਾਂ ਕੁੜੀਆਂ ਵੱਲੇ ਬਿਤਰ-ਬਿਤਰ ਝਾਕਦੇ ਨੂੰ ਵੇਖ ਕੇ ਸਾਦਿਕ ਨੇ ਅਰਕ ਮਾਰ ਕੇ ਸੁਚੇਤ ਕਰਦਿਆਂ ਕਿਹਾ, "ਕਿਸੇ ਤੋਂ ਸਲਿੱਪਰ ਤਾਂ ਨਹੀਂ ਖਾਣੇ?" "ਚੁੱਪ ਕਰ ਓਏ ਕਾਫ਼ਿਰਾ, ਪਰਦੱਖਣਾ ਵਿੱਚ ਸਭ ਨੰਗੇ ਪੈਰੀਂ ਆਉਂਦੇ ਨੇ।" ਮਹਿੰਦਰ ਦੀ ਹਾਜ਼ਰ-ਜਵਾਬੀ ਉੱਤੇ ਹੱਸਦੇ ਦੋਵੇਂ ਅਗਾਂਹ ਤੁਰ ਗਏ। ਪਰਦੱਖਣਾ ਪਿੱਛੇ ਹਟਦੀ ਜਾਂਦੀ ਗਈ। ਲੋਕੀਂ ਕੋਲ ਦੀ ਅਗਾਂਹ ਲੰਘਦੇ ਜਾਂਦੇ। ਮਹਿੰਦਰ ਦਾ ਦਿਲ ਪੈਰੋਂ-ਪੈਰ ਕਾਹਲਾ ਪੈ ਜਾਂਦਾ। ਇੱਕ ਪਰਦੱਖਣਾ ਪੂਰੀ ਕਰਕੇ ਉਹ ਦੂਜੀ ਵਾਸਤੇ ਅੱਗੇ ਵਧ ਤੁਰੇ। ਚੱਲਦਿਆਂ ਸਾਦਿਕ ਨੇ ਕਿਹਾ, "ਵੇਖ ਮਹਿੰਦਰ, ਲੱਤਾਂ ਖੁਸ਼ੀ ਕੱਢ। ਇਸ ਤਰ੍ਹਾਂ ਕੁਸ਼ ਨਹੀਂ ਪਿੜ ਪੱਲੇ ਪੈਣਾ। ਮੇਰੀ ਸਲਾਹ ਮੰਨ।" "ਕੀ?" ਮਹਿੰਦਰ ਨੇ ਮਜਨੂੰ ਵਾਲੇ ਉਤਸ਼ਾਹ ਨਾਲ ਪੁੱਛਿਆ। "ਕਿਸੇ ਹਾਣ-ਪ੍ਰਵਾਣ ਸੋਹਣੀ ਕੁੜੀ ਨੂੰ ਵੇਖ ਕੇ ਉਸੇ ਨੂੰ ਪਾਲੋ ਸਮਝ ਲੈ ਤੇ ਉਹਨੂੰ ਅੱਖਾਂ ਵਿੱਚ ਸਮੇਟ ਘਰ ਮੁੜ ਚੱਲ।"
ਤੇਰੇ ਛੇ ਮਹੀਨੇ ਲੰਘ ਜਾਣਗੇ। ਓਏ ਮੂਰਖਾ, ਕਦੇ ਅੱਖਾਂ ਦੀ ਭੁੱਖ ਅੱਕ ਦੀਆਂ ਖੱਖੜੀਆਂ ਨਾਲ ਵੀ ਮਿਟੀ ਏ? ਸੱਚੇ ਪ੍ਰੇਮੀ ਆਂ, ਦੀਦਾਰ ਕਰਕੇ ਹੀ ਮੁੜਾਂਗਾ। ਸੱਚੇ ਨਹੀਂ, ਜ਼ਿੱਦੀ ਪ੍ਰੇਮੀ ਆਖ, ਖ਼ਾਨਦਾਨੀ ਆਸ਼ਿਕ। ਇਸ ਟਕੋਰ ਤੋਂ ਚਿੜ ਕੇ ਮਹਿੰਦਰ ਨੇ ਸਾਦਿਕ ਦੀਆਂ ਮੋਹਰਾਂ ਮੌਰਾਂ ਵਿੱਚ ਦੋ ਜੜ ਦਿੱਤੀਆਂ। ਸੇਵਾਦਾਰ ਆਉਂਦਾ ਈ ਏ ਓਏ। ਮਹਿੰਦਰ ਤੇ ਸਾਦਿਕ ਸੇਵਾਦਾਰ ਨੂੰ ਵੇਖ ਕੇ ਹੌਲੀ-ਹੌਲੀ ਸਤਿਨਾਮ ਸਤਿਨਾਮ ਕਰਦੇ ਅਗਾਂਹ ਵਧ ਤੁਰੇ। ਮੇਰਾ ਖ਼ਿਆਲ ਹੈ, ਆਪਾਂ ਕਿਸੇ ਦਿਨ ਹੱਥ ਵੇਖਣ ਵਾਲੇ ਵਣ ਝਬਾਲ ਚੱਲ ਫਿਰੀਏ। ਸਾਦਿਕ ਨੇ ਨਵੀਂ ਯੋਜਨਾ ਪੇਸ਼ ਕੀਤੀ। ਗੱਲ ਤਾਂ ਠੀਕ ਐ। ਮਹਿੰਦਰ ਜਿਵੇਂ ਆਪਣੀ ਮੰਗੇਤਰ ਨੂੰ ਵੇਖਣ ਵਾਸਤੇ ਸਾਰੇ ਪਾਪੜ ਵੇਲਣ ਲਈ ਤਿਆਰ ਸੀ। ਨਾਲੇ ਉੱਥੇ ਤਾਂ ਸਾਰੇ ਲੋਕ ਨੰਗੇ ਪੈਰੀਂ ਨਹੀਂ ਹੋਣੇ। ਸਾਦਿਕ ਨੇ ਪੀਂਡਾ ਜਿਹਾ ਮੂੰਹ ਕਰਕੇ ਗਿੱਟੇ 'ਤੇ ਕਰਾਰੀ ਲਾਈ। ਮਲੇਛਾ, ਤੂੰ ਅੱਜ ਮੈਥੋਂ ਖਾ ਕੇ ਹੀ ਰਹੇਂਗਾ। ਮਹਿੰਦਰ ਨੇ ਛੱਥੇ ਪੈ ਕੇ ਕਿਹਾ। ਇੱਧਰ ਵੇਖ ਓਏ, ਐਸ ਬਾਰੀ ਵੱਲੇ। ਸਾਦਿਕ ਨੇ ਅੱਖ ਦੇ ਇਸ਼ਾਰੇ ਨਾਲ ਸਮਝਾਇਆ। ਉਹ ਕੁੜੀਆਂ ਆਪਣੇ ਵੱਲ ਉਂਗਲਾਂ ਕਰਕੇ ਘੁਸਰ-ਮੁਸਰ ਕਰ ਰਹੀਆਂ ਏ। ਠੀਕ ਹੀ ਪੰਜ-ਸੱਤ ਇੱਕੋ ਜਿਹੀਆਂ ਕੁੜੀਆਂ ਉਹਨਾਂ ਵੱਲ ਇਸ਼ਾਰੇ ਕਰ ਰਹੀਆਂ ਸਨ। ਉਹਨਾਂ ਦੋ ਪਲ ਖਲੋ ਕੇ ਚਲਾਵੀਂ ਜਿਹੀ ਨਿਗਾਹ ਨਾਲ ਉੱਪਰ ਝਾਤੀ ਮਾਰੀ ਤੇ ਫਿਰ ਹੌਲੀ-ਹੌਲੀ ਅਗਾਂਹ ਤੁਰ ਪਏ। ਅੱਗੇ ਅੱਠ-ਦਸ ਕੁੜੀਆਂ ਇੱਕ ਅੱਧਖੜ ਸੁਆਣੀ ਨੂੰ ਘੇਰੀ ਖੜ੍ਹੀਆਂ ਸਨ। ਉਹ ਆਪਸ ਵਿੱਚ ਸੈਣ-ਮਸੰਨੀ ਹੋ ਰਹੀਆਂ ਸਨ। ਮਹਿੰਦਰ ਹੋਰੀਂ ਕੋਲ ਪਹੁੰਚੇ ਤਾਂ ਇੱਕ ਛੋਟੀ ਜਿਹੀ ਬਾਲੜੀ ਨੇ ਰਾਹ ਰੋਕ ਕੇ ਪੁੱਛਿਆ, "ਭਾਈ, ਤੇਰਾ ਨਾਂ ਮਹਿੰਦਰ ਐ?" ਸੁਭਾਵਿਕ ਲੱਜਾ ਭਰੀ ਮੁਸਕਰਾਹਟ ਮਹਿੰਦਰ ਦੇ ਸਾਰੇ ਚਿਹਰੇ 'ਤੇ ਫੈਲ ਗਈ। ਉਹਦੀ ਥਾਂ ਸਾਦਿਕ ਨੇ ਥੋੜ੍ਹਾ ਜਿਹਾ ਝੁਕ ਕੇ ਜਵਾਬ ਦਿੱਤਾ, "ਆਹੋ ਭੈਣਾ।" "ਤੇ ਤੇਰਾ ਨਾਂ ਪਾਲੋ ਐ?" "ਊਹੂੰ, ਮੈਂ ਤਾਂ ਗੁੱਡੀ ਆਂ, ਪਾਲੋ ਤਾਂ ਔਹ ਬੈਠੀ ਏ, ਹਰੀ ਚੁੰਨੀ ਵਾਲੀ।" ਨਿਰਚਲ ਬਾਲੜੀ ਨੇ ਬਾਰੀ ਵੱਲੇ ਉਂਗਲ ਕਰ ਦਿੱਤੀ। ਦੋਹਾਂ ਦੋਸਤਾਂ ਦੀਆਂ ਅੱਖਾਂ ਬਾਜ਼ ਵਾਂਗ ਝਪਟ ਮਾਰਨ ਲਈ ਬਾਰੀ ਉੱਤੇ ਪਈਆਂ, ਪਰ ਪਿੱਛੇ ਹਟ ਰਹੀ ਮੁਟਿਆਰ ਦੀ ਹਰੀ ਚੁੰਨੀ ਤੋਂ ਬਿਨਾਂ ਉਹਨਾਂ ਨੂੰ ਕੁਝ ਨਾ ਦਿਸਿਆ। ਲਓ, ਗੁੱਡੀ ਨੇ ਭਾਂਡਾ ਹੀ ਭੰਨ ਦਿੱਤਾ। ਸਾਹਮਣੇ ਖੜ੍ਹੀਆਂ ਮੁਟਿਆਰਾਂ ਵਿੱਚੋਂ ਇੱਕ ਨੇ ਨਾਲ ਦੀ ਨੂੰ ਅਰਕ ਮਾਰ ਕੇ ਕਿਹਾ। "ਕਿਹੜਾ ਏ ਕਾਕਾ ਮਹਿੰਦਰ?" ਉਸ ਅੱਧਖੜ ਸਵਾਣੀ ਨੇ ਅੱਗੇ ਵਧ ਕੇ ਪੁੱਛਿਆ। ਵਿਚੋਲਣ ਉਸ ਨੂੰ ਸਭ ਕੁਝ ਸਮਝਾ ਕੇ ਹੁਣੇ ਪਿੱਛੇ ਹੋਈ ਸੀ। "ਆਹ ਏ ਮਾਂ ਜੀ।" ਸਾਦਿਕ ਨੇ ਮਹਿੰਦਰ ਨੂੰ ਅਗੇਰੇ ਧੱਕਦਿਆਂ ਜਵਾਬ ਦਿੱਤਾ। ਮਹਿੰਦਰ ਵੀ ਪਿਆਰ ਲੈਣ ਦੀ ਇੱਛਾ ਨਾਲ ਥੋੜ੍ਹਾ ਜਿਹਾ ਝੁਕ ਗਿਆ। "ਜੁਗ-ਜੁਗ ਜੀਵੇ, ਜਵਾਨੀਆਂ ਮਾਣੇ ਪੁੱਤ, ਮੇਰੀ ਪਾਲੋ ਦਾ ਸੁਹਾਗ।" ਦੋਹੇਂ ਹੱਥਾਂ ਨਾਲ ਮਹਿੰਦਰ ਦੇ ਸਿਰ 'ਤੇ ਪਿਆਰ ਦਿੰਦਿਆਂ ਉਸ ਸਵਾਣੀ ਨੇ ਕਿਹਾ। "ਕੁੜੇ ਤਾਈ ਸੀਬੋ, ਪਿੰਡ ਤਾਂ ਕੋਈ ਹੋਰ ਸਾਕ ਬਣਾਉਂਦੀ ਹੁੰਦੀ ਸੈਂ ਤੇ ਇੱਥੇ ਪੁੱਤ-ਪੁੱਤ ਕਰਨ ਡਈ ਹੋਈ ਏਂ।" ਸੋਕ, ਬੰਤੀ ਨੇ ਛੇੜਨ ਵਾਸਤੇ ਕਿਹਾ। "ਹਾਂ ਸੱਚ ਪੁੱਤ, ਮੈਂ ਤੇਰੀ ਛੋਟੀ ਸਾਲੀ ਆਂ, ਪਾਲੋ ਦੀ ਸਹੇਲੀ।" ਤਾਈ ਸੀਬੋ ਨੇ ਕੁੜੀਆਂ ਨੂੰ ਹਸਾਉਣ ਦੀ ਨੀਅਤ ਨਾਲ ਭੈੜਾ ਜਿਹਾ ਮੂੰਹ ਬਣਾ ਕੇ ਕਿਹਾ। ਸਾਰੀਆਂ ਕੁੜੀਆਂ ਖਿੜਖਿੜਾ ਕੇ ਹੱਸ ਪਈਆਂ। ਮਹਿੰਦਰ ਨੇ ਸ਼ਰਮਾ ਕੇ ਜ਼ਰਾ ਹੋਰ ਸਿਰ ਨਿਵਾ ਲਿਆ।
ਪਾਲੋ ਵਾਸਤੇ ਵੀ ਆਪਣੇ ਹਾਣੀ ਨੂੰ ਵੇਖਣ ਦੀ ਖ਼ਾਹਿਸ਼ ਰੋਕਣੀ ਔਖੀ ਸੀ। ਕੋਲੋਂ ਸਹੇਲੀਆਂ ਦੀ ਪ੍ਰੇਰਣਾ ਨੇ ਉਸਦਾ ਉਤਸ਼ਾਹ ਵਧਾ ਦਿੱਤਾ। ਉਹ ਇੱਕ ਸਹੇਲੀ ਨਾਲ ਚੁੰਨੀ ਵਟਾ ਕੇ ਬਾਰੀ ਵਿੱਚ ਨੀਵੀਂ ਹੋ ਕੇ ਬਹਿ ਗਈ। ਇਸੇ ਤਰ੍ਹਾਂ ਪਾਲੋ ਹੇਠਾਂ ਖਲੋ ਮਹਿੰਦਰ ਨੂੰ ਵੇਖ ਰਹੀ ਸੀ, ਪਰ ਉਹਦੇ ਉੱਤੇ ਕਿਸੇ ਦੀ ਨਜ਼ਰ ਨਹੀਂ ਸੀ ਪੈ ਸਕਦੀ। ਮਹਿੰਦਰ ਨਾਲ ਵਾਹਵਾ ਚਿਰ ਸਾਰੀਆਂ ਮਿੱਠੀ-ਮਿੱਠੀ ਛੇੜ-ਛਾੜ ਕਰਦੀਆਂ ਰਹੀਆਂ। ਉਹ ਨੀਵੀਂ ਪਾਈ ਨਿੰਮਾ-ਨਿੰਮਾ ਮੁਸਕਰਾ ਰਿਹਾ ਸੀ। ਉਹਦੇ ਕੰਨ ਸਾਲੀਆਂ ਦਾ ਹਾਸਾ-ਠੱਠਾ ਸੁਣ ਰਹੇ ਸਨ। ਉਹਦੀਆਂ ਅੱਖਾਂ ਰੰਗ-ਬਰੰਗੀਆਂ ਸਲਵਾਰਾਂ ਦੇ ਪੌਂਚੇ ਪੜਚੋਲ ਰਹੀਆਂ ਸਨ, ਪਰ ਉਹਦਾ ਦਿਲ ਬਾਰੀ ਵਿੱਚ ਕਿਸੇ ਹਰੀ ਚੁੰਨੀ ਵਾਲੀ ਦੀ ਭਾਲ ਕਰ ਰਿਹਾ ਸੀ। ਅੰਤ ਤਾਈ ਸੀਬੋ ਨੇ ਦੋ ਰੁਪਏ ਮਹਿੰਦਰ ਦੀ ਮੁੱਠ ਵਿੱਚ ਦਿੰਦਿਆਂ ਇੱਕ ਵਾਰ ਫਿਰ ਅਸੀਸ ਦਿੱਤੀ। ਮਹਿੰਦਰ ਬਥੇਰਾ ਨਾਂਹ-ਨੁੱਕਰ ਕਰ ਰਿਹਾ ਸੀ, ਪਰ ਤਾਈ ਸੀਬੋ ਦੇ ਪ੍ਰੇਮ ਅੱਗੇ ਉਸਨੂੰ ਝੁਕਣਾ ਹੀ ਪਿਆ। ਸਾਦਿਕ ਤੇ ਮਹਿੰਦਰ ਤੁਰ ਗਏ। ਦੂਰ ਤੱਕ ਕੁੜੀਆਂ ਉਹਨਾਂ ਦੀ ਕੰਡ ਵਾਹੁੰਦੀਆਂ ਰਹੀਆਂ। ਅਗਲੇ ਮੋੜ ਤੋਂ ਮੁੜਨ ਲੱਗਿਆਂ ਸਾਦਿਕ ਨੇ ਮਹਿੰਦਰ ਨੂੰ ਡੌਲਿਓਂ ਹਿਲਾ ਕੇ ਕਿਹਾ, "ਲੈ, ਇਹਨੂੰ ਆਂਹਦੇ ਐ, ਘਰ ਆਪਣਾ ਰੱਖ ਕੇ ਮੁਲਕ ਮਾਰਨ, ਜਿਵੇਂ ਬੁਰਕਿਆਂ ਦੇ ਵਿੱਚੋਂ ਵਾਰੀਆਂ ਨੀ। ਤੇਰੀ ਨਾਜੋ ਨੇ ਤੈਨੂੰ ਵੇਖ ਲਿਆ, ਆਪਣਾ ਮੂੰਹ ਨਹੀਂ ਸੂ ਵਿਖਾਇਆ।" "ਉਹ ਅੱਛਾ, ਇੱਕ ਧਿਰ ਨੇ ਤਾਂ ਰੱਜ ਕੇ ਵੇਖ ਲਿਆ ਨਾ, ਸਾਡੀ ਘੱਲਣਾ ਸਫ਼ਲ ਹੋ ਗਈ ਸਮਝੋ। ਸੁਪਨੇ ਵੇਖਣ ਜੋਗੇ ਤਾਂ ਹੋ ਗਏ।" ਤੇ ਪਿੱਛੋਂ ਕਈ ਦਿਨ ਪਾਲੋ ਤੇ ਮਹਿੰਦਰ ਇੱਕ ਦੂਜੇ ਦੇ ਸੁਪਨੇ ਵੇਂਹਦੇ ਰਹੇ। ਧੰਨਵਾਦ।